ਪਹਿਲੀ ਵਾਰ ਦੇਖਣ ਨੂੰ ਮਿਲਿਆ।
ਹਾਂਜੀ, ਜਿੱਦਾਂ ਦਾ ਸਬਜੈਕਟ ਹੈ ਉੱਦਾਂ ਦਾ ਰੋਲ ਹੈ ਅਤੇ ਸਬਜੈਕਟ ਇਹ ਸਾਡੇ ਪੁਰਾਣੇ ਪੰਜਾਬ ਦਾ ਅਤੇ ਬੜਾ ਚੰਗਾ ਪ੍ਰੋਡਕਟ ਹੈ। ਔਰ ਇਹਦੇ 'ਚ ਮੈਂ ਤਾਂ ਵੈਸੇ ਮੈਨੂੰ ਮਤਲਬ ਬਹਿ ਜਾਂਦਾ ਮੈਂ ਉੱਦਾਂ ਜਿੱਦਾਂ ਹੀਰੋ ਗੱਪਾਂ ਮਾਰਨ ਲਈ ਹੁੰਦਾ, ਕੰਮ ਇਹ ਟੀਮ ਦਾ ਹੀ ਹੈ, ਸਾਰੀ ਟੀਮ ਦਾ। ਉਹਦੇ ਪਿੱਛੇ 300 ਤੋਂ 400 ਬੰਦਾ। ਫੋਨ ਬੰਦ ਕਰ ਲਓ ਯਾਰ।
ਫੋਨ ਕਿਰਪਾ ਕਰਕੇ ਸਾਇਲੈਂਟ ਤੇ ਲਾ ਲਿਓ।
ਫੋਨ ਸਾਇਲੈਂਟ ਕਰ ਲਓ ਸਾਰੇ।
ਸਾਇਲੈਂਟ ਕਰ ਲਓ।
ਦਰਅਸਲ ਜਿਹੜੀ ਫਿਲਮ ਹੁੰਦੀ ਹੈ ਉਹ ਆਰਟਿਸਟ ਉਹਦਾ ਫੇਸ ਹੈ, ਉਹਦੇ ਪਿੱਛੇ ਬਹੁਤ ਵੱਡੀ ਟੀਮ ਹੈ। ਆਮ ਤੌਰ 'ਤੇ ਜਦੋਂ ਤੁਸੀਂ ਫਿਲਮ ਦੇਖਦੇ ਹੋ, ਜਦੋਂ ਉਹਦੇ 'ਚ ਨਾਂ ਦੀ ਤਖਤੀ ਚੱਲਦੀ ਹੈ ਤਾਂ ਕਈ ਵਾਰੀ ਅਸੀਂ ਉਹਨੂੰ ਅੱਗੇ ਕੱਢ ਦਿੰਦੇ ਹਾਂ ਜਾਂ ਅਸੀਂ ਕਰ ਲਈਏ ਗੱਲ, ਜਾਂ ਫਿਰ ਜਦੋਂ ਫਿਲਮ ਖਤਮ ਹੋ ਜਾਂਦੀ ਅਸੀਂ ਉਹ ਨਾਂ ਕਦੇ ਪੜ੍ਹਦੇ ਹੀ ਨਹੀਂ। ਸੋ ਜਦ ਕਿ ਉਹਨਾਂ ਦਾ ਹੀ ਜ਼ਿਆਦਾ ਯੋਗਦਾਨ ਹੁੰਦਾ, ਜਿਨ੍ਹਾਂ ਨੇ ਇਫੈਕਟਸ ਕਰਨੇ ਆ, ਜਿਨ੍ਹਾਂ ਨੇ ਪਿੱਛੇ ਸਾਊਂਡ ਡਿਜ਼ਾਈਨ ਕਰਨੇ, ਜਿਨ੍ਹਾਂ ਨੇ ਡੋਲਬੀ ਡਿਜ਼ਾਈਨ ਕਰਨੀ ਹੈ, ਉਹਨਾਂ ਦਾ ਬਹੁਤ ਯੋਗਦਾਨ ਹੁੰਦਾ। ਸੋ ਇਹ ਸਾਰੇ ਮਿਲ ਕੇ ਇੱਕ ਫਿਲਮ ਬਣਾਉਂਦੇ ਆ। ਕਈ ਵਾਰੀ ਬਹੁਤ ਅੱਛੀ, ਅੱਛਾ ਚੱਲਦਾ ਹੈ, ਇਹ ਵਰਤ ਲਈਏ।
ਨਹੀਂ ਨਹੀਂ, ਲੋੜ ਨਹੀਂ, ਲੋੜ ਨਹੀਂ, ਰਹਿਣ ਦਿਓ ਸਰ, ਰਹਿਣ ਦਿਓ, ਰਹਿਣ ਦਿਓ, ਮਾਈਕ ਦੀ ਲੋੜ ਨਹੀਂ।
ਓਕੇ।
ਠੀਕ ਹੈ ਸਰ।
ਕਈ ਵਾਰੀ ਕੀ ਹੁੰਦਾ, ਇਹ ਸੁਮੇਲ ਹੈ। ਕਈ ਵਾਰੀ ਕਹਾਣੀ ਬਹੁਤ ਅੱਛੀ ਹੁੰਦੀ ਹੈ ਪਰ ਉਹਦੇ ਪਾਤਰ ਉਹਦੇ ਨਾਲ ਮੇਲ ਨਹੀਂ ਖਾਂਦੇ, ਇਸ ਕਰਕੇ ਕਈ ਵਾਰੀ ਫਿਲਮ ਰਹਿ ਜਾਂਦੀ ਹੈ। ਕਈ ਵਾਰੀ ਪਾਤਰ ਬੜੇ ਅੱਛੇ ਹੁੰਦੇ ਆ, ਡਾਇਰੈਕਸ਼ਨ ਡਿਪਾਰਟਮੈਂਟ ਕੰਮ ਨਹੀਂ ਕਰ ਪਾਉਂਦਾ, ਫਿਰ ਵੀ ਰਹਿ ਜਾਂਦੀ ਹੈ। ਫਿਲਮ ਨੂੰ ਤਿੰਨ ਹਿੱਸਿਆਂ 'ਚ ਵੰਡਦਾ ਮੈਂ, ਮੇਰਾ ਨਿੱਜੀ ਜਿਹੜੀ ਰਾਏ ਹੈ, ਪ੍ਰੋਡਕਸ਼ਨ ਹਾਊਸ, ਡਾਇਰੈਕਸ਼ਨ ਡਿਪਾਰਟਮੈਂਟ ਅਤੇ ਸੰਗੀਤ ਡਿਪਾਰਟਮੈਂਟ, ਇਹਨਾਂ ਤਿੰਨਾਂ ਨੂੰ ਰਲ ਕੇ ਫਿਰ ਇੱਕ ਫਿਲਮ ਬਣਦੀ ਹੈ। ਤੋ ਇਹਦੇ 'ਚ ਹੀਰੋ ਦੀ ਉਨੀ ਮੈਂ ਨਹੀਂ ਕਦੇ ਵੀ ਮੰਨਦਾ ਅਹਿਮੀਅਤ, ਬਾਕੀ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਜਦੋਂ ਰਲਦੇ ਆ ਫਿਰ ਇੱਕ ਚਿਹਰੇ ਨੂੰ ਅੱਗੇ ਕਰਦੇ ਆ, ਇਸ ਤਰ੍ਹਾਂ ਫਿਰ ਇੱਕ ਫਿਲਮ ਬਣ ਜਾਂਦੀ ਹੈ।
ਸਰ, ਲੋਕੇਸ਼ਨ ਬੜੀ ਅਲੱਗ ਤਰ੍ਹਾਂ ਦੀ ਹੈ ਕਾਫੀ, ਕਿਵੇਂ ਚੂਜ਼ ਕੀਤਾ ਔਰ ਇਸ ਤਰ੍ਹਾਂ ਦਾ ਮਾਹੌਲ ਪੁਰਾਣਾ ਦਿਖਾਣਾ, ਕਿਉਂਕਿ ਇਹ ਵੀ ਬੜਾ ਜ਼ਰੂਰੀ ਹੁੰਦੀ ਹੈ, ਅੱਜਕੱਲ੍ਹ ਕਮਰਸ਼ੀਅਲਾਈਜ਼ ਬਹੁਤ ਹੋ ਚੁੱਕਾ ਕੰਮ।
ਇਹ ਤਾਂ ਜਿਹੜਾ ਸਾਡਾ ਪਹਿਲਾਂ ਪੰਜਾਬ ਦਾ ਖਿੱਤਾ ਸੀ, ਸੰਗਰੂਰ ਤੋਂ ਪਾਰ, ਪੁਰਾਤਨ ਕਾਲ 'ਚ ਪੁਆਧ, ਪੰਜਾਬ ਦੇ ਅੱਧ ਨੂੰ ਪੁਆਧ ਕਹਿੰਦੇ ਹੁੰਦੇ ਸੀ। ਬਾਅਦ 'ਚ ਫਿਰ ਇਹ ਖਿੱਤੇ ਬਦਲਦੇ ਗਏ ਜਿਵੇਂ ਜਿਵੇਂ ਸਾਡੇ ਪੰਜਾਬ ਵੰਡੇ ਗਏ। ਉਦੋਂ ਆਮ ਜਿਹੜੇ ਪਿੰਡ ਹੁੰਦੇ ਸੀ ਵਰਾਨੀ ਹੁੰਦੀ ਸੀ, ਕਿਉਂਕਿ ਜਿੱਥੇ ਨਹਿਰ ਦਾ ਪਾਣੀ ਜਾਂਦਾ ਸੀ ਉੱਥੇ ਫਸਲ ਅਤੇ ਹਰਿਆਲੀ ਹੁੰਦੀ ਸੀ, ਜਿੱਥੇ ਪਾਣੀ ਨਹੀਂ ਜਾਂਦਾ ਸੀ ਉੱਥੇ ਤਕਰੀਬਨ ਵਰਾਨੀ ਹੁੰਦੀ ਸੀ ਜਾਂ ਫਿਰ ਹਰਿਆਲੀ ਕੁਛ ਕੁ ਜਗ੍ਹਾ ਹੁੰਦੀ ਸੀ ਜਿੱਥੇ ਕੋਈ ਬਹੁਤੇ ਪੈਸੇ ਵਾਲਾ ਉਦੋਂ ਪਹਿਲਾਂ ਪਹਿਲਾਂ ਖੂਹ ਲਾ ਲੈਂਦਾ ਸੀ। ਤੋ ਉਦੋਂ ਪਿੰਡ ਆਮ ਤੌਰ 'ਤੇ ਇੱਥੇ ਪਿੰਡਾਂ ਦੇ ਆਲੇ ਦੁਆਲੇ ਥੇਹ ਹੁੰਦੇ ਸੀ। ਜਦੋਂ ਕੱਕਾ ਰੇਤਾ ਵੱਧ ਜਾਂਦਾ ਸੀ ਫਿਰ ਉਹਦਾ ਇੱਕ ਥੇਹ ਜਿਹਾ ਬਣਾ ਲੈਂਦੇ ਸੀ ਪੱਧਰੀ ਕਰਨ ਨੂੰ। ਸੋ ਇਸ ਤਰ੍ਹਾਂ ਦੀ ਲੋਕੇਸ਼ਨ ਪੰਜਾਬ ਔਰ ਰਾਜਸਥਾਨ ਦੀ ਸਰਹੱਦ 'ਤੇ ਸਾਨੂੰ ਮਿਲ ਜਾਂਦੀ ਹੈ।
ਬੱਬੂ ਜੀ, ਜਿਸ ਤਰ੍ਹਾਂ ਕਿ ਰੀਅਲ ਸਟੋਰੀ ਵੀ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਜਦੋਂ ਨਾ ਆਪਾਂ ਜ਼ਿੰਦਗੀ 'ਚ ਕੰਮ ਕਰਦੇ ਹਾਂ, ਮੈਂ ਤਾਂ ਚਲੋ ਹਮੇਸ਼ਾ ਕੰਮ ਹੀ ਇੱਦਾਂ ਦਾ ਕਰਿਆ ਜਿਹੜਾ ਪੰਜਾਬ ਅਤੇ ਪੰਜਾਬੀ ਦੀ ਗੱਲ ਕਰੇ, ਪਰ ਜਿਹੜੇ ਜੋਸ਼ ਵਾਲੀਆਂ ਚੀਜ਼ਾਂ ਹੁੰਦੀਆਂ ਉਹਦੇ ਨਾਲ ਇੱਕ ਦੇਖੋ ਕੀ ਹੁੰਦਾ, ਵਕਤ ਨੇ ਬੜੀਆਂ ਕਰਵਟਾਂ ਲੈਣੀਆਂ ਆਉਣ ਵਾਲੇ 5 ਸਾਲਾਂ 'ਚ। ਪਹਿਲਾਂ ਦੁਨੀਆ 100 ਸਾਲ ਬਾਅਦ ਬਦਲਦੀ ਸੀ, ਕਹਿੰਦੇ ਸੀ ਸਦੀ ਬਾਅਦ ਬਦਲੀ ਹੈ, ਫਿਰ ਹੌਲੀ ਹੌਲੀ 10 ਸਾਲ, ਹੁਣ ਤਾਂ ਇਹ ਹਾਲ ਹੋ ਗਿਆ ਵੀ ਅੱਖ ਝਪਕਦੇ ਇੱਕ ਨਵੀਂ ਖੋਜ ਹੋ ਜਾਂਦੀ ਹੈ। ਇਸ ਬਦਲਦੇ ਯੁੱਗ 'ਚ ਕਿਤਾਬ ਆਮ ਬੰਦਾ ਪੜ੍ਹਨੋਂ ਹਟ ਗਿਆ, ਔਰ ਜਿਸ ਤਰ੍ਹਾਂ ਦੀ ਸਰਕਾਰ ਜਾਂ ਸ਼ਾਸਨ ਹੁੰਦਾ ਉਸੇ ਤਰ੍ਹਾਂ ਦੇ ਸਿਲੇਬਸ ਬਣਨ ਲੱਗ ਗਏ। ਤੋ ਜਿਹੜੇ ਸਿਸਟਮ ਦੀ ਅੱਖ 'ਚ ਰੜਕਣ ਵਾਲੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ। ਐਸੇ ਤਰ੍ਹਾਂ ਅੰਗਰੇਜ਼ੀ ਕਾਲ ਦੇ ਦੌਰਾਨ ਵੀ ਸਾਡੇ ਬਹੁਤੇ ਲੋਕ ਉਨੇ ਪੜ੍ਹੇ ਨਹੀਂ ਸੀ ਅਤੇ ਉਸ ਤਰ੍ਹਾਂ ਸੀ, ਤੋ ਇਹ ਚੀਜ਼ਾਂ ਸਾਡੇ ਕੋਲ ਇੱਦਾਂ ਪੀੜ੍ਹੀ ਦਰ ਪੀੜ੍ਹੀ ਆ ਜਾਂਦੀਆਂ। ਤੋ ਇਹਨਾਂ ਨੂੰ ਜੇ ਕੋਈ ਅੱਛੀ ਚੀਜ਼ ਅਸੀਂ ਸਿਨੇਮੇ ਦੇ ਜ਼ਰੀਏ ਦਿਖਾਉਂਦੇ ਹਾਂ ਤਾਂ ਉਹ ਇੱਕ ਦਸਤਾਵੇਜ਼ ਬਣ ਜਾਂਦਾ ਹੈ। ਕਮ ਸੇ ਕਮ ਅਸੀਂ ਇੰਟਰਨੈਟ 'ਤੇ ਉਹਨੂੰ ਜਿਉਂਦਾ ਰੱਖ ਸਕਦੇ ਹਾਂ, ਕਿਉਂਕਿ ਇੰਟਰਨੈਟ 'ਤੇ ਉਸ ਤਰ੍ਹਾਂ ਦੀ ਬੰਦਿਸ਼ ਨਹੀਂ, ਉਹਨੂੰ ਕੋਈ ਸਿਸਟਮ ਜਾਂ ਸਰਕਾਰ ਨਹੀਂ ਰੋਕ ਸਕਦੀ, ਉਹ ਅੰਤਰਰਾਸ਼ਟਰੀ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੇ ਦਸਤਾਵੇਜ਼ ਸਾਰਿਆਂ ਨੂੰ ਹੀ ਬਣਾਉਣੇ ਚਾਹੀਦੇ।
ਅਮਿਤੋਜ ਮਾਨ ਤੁਹਾਡੇ ਬਹੁਤ ਖਾਸ ਮਿੱਤਰ ਨੇ ਔਰ ਕਾਫੀ ਪਿਛਲੇ ਸਮੇਂ ਤੋਂ ਤੁਸੀਂ ਸਮਾਜਿਕ ਸੁਨੇਹਾ ਵੀ ਦਿੰਦੇ ਰਹੇ ਹੋ। ਇਸ ਤਰ੍ਹਾਂ ਇਹ ਕਿਵੇਂ ਪਲਾਨ ਕੀਤੀ ਤੁਸੀਂ, ਪਲਾਨ ਕੀਤੀ ਕਿ ਅਮਿਤੋਜ ਹਨਾ ਦਾ ਪਹਿਲੇ ਪ੍ਰੋਜੈਕਟ ਸੀ?
ਨਹੀਂ, ਇਹ ਤਾਂ ਟੱਬਰ 'ਚ ਫਿੱਕ ਪਾਉਣ ਵਾਲੀ ਗੱਲ ਹੋ ਜਾਂਦੀ। ਇੱਕੋ ਗੱਲ ਹੈ, ਮੈਂ ਜੇ ਕੁਝ ਸੋਚੂੰਗਾ ਤਾਂ ਉਹ ਸੋਚੂਗਾ, ਜੇ ਉਹ ਸੋਚਦਾ ਤਾਂ ਸਮਝ ਲਓ 100% ਜਾਰੀ ਹੈ ਜੀ।
ਨਹੀਂ, ਫਿਰ ਮੈਂ ਤੁਹਾਡੀ ਯਾਰੀ ਬਹੁਤ ਹੈ, ਇਸ ਕਰਕੇ ਸਵਾਲ ਕੀਤਾ।
ਨਹੀਂ, ਅਸੀਂ ਆਪਸ 'ਚ ਕਈ ਵਾਰੀ ਕਿਸੇ ਜਦੋਂ ਕੋਈ ਮੁੱਦਾ ਜਾਂ ਕੋਈ ਗੱਲ ਹੁੰਦੀ ਉਹਦੇ 'ਤੇ ਲੰਬੀ ਗੋਸ਼ਟੀ ਵੀ ਹੁੰਦੀ ਹੈ, ਕਈ ਵਾਰੀ 2-2 3 ਘੰਟੇ ਕਿਸੇ ਵਿਸ਼ੇ 'ਤੇ ਬਹਿਸ ਵੀ ਹੁੰਦੀ ਹੈ। ਪਰ ਕਾਗਜ਼ੀ ਤੌਰ 'ਤੇ ਜੇ ਤਵੇ ਤੋਂ ਉਹ ਵੱਡਾ ਭਰਾ ਹੈ ਅਤੇ ਇੱਕੋ ਚੀਜ਼ ਹੈ, ਸਬਜੈਕਟ 3-4 ਲਿਖੇ ਸੀ। ਬਹੁਤ ਸੱਜਣ ਮੇਰੇ ਨਾਲ ਇਸ ਗੱਲ 'ਤੇ ਡਿਸਕਸ਼ਨ ਕਰਦੇ ਸੀ ਕਿ ਅਸੀਂ ਲੋਕ ਗਾਥਾ ਬਣਾਉਣੀ ਹੈ। ਮੈਂ ਉਹਨਾਂ ਨੂੰ ਕਈ ਬੰਦਿਆਂ ਨੂੰ ਨਾਰਾਜ਼ ਕਰਿਆ ਇਸ ਕਰਕੇ ਜਿਹੜੇ ਡਾਇਰੈਕਸ਼ਨ 'ਚ ਹੈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਕਿਉਂਕਿ ਪਤਾ ਨਹੀਂ ਮੇਰੀ ਆਦਤ ਹੈ, ਇਸੇ ਕਰਕੇ ਮੈਂ ਘੱਟ ਫਿਲਮਾਂ ਕਰਦਾ। ਮੈਂ ਜਦੋਂ ਕੋਈ ਬੰਦਾ
ਸਾਰੀ ਸਾਡੀ ਟੀਮ ਬਹੁਤ ਹੀ ਰੰਗੀਲੀ ਟੀਮ ਸੀ। ਜਿਵੇਂ ਤੁਹਾਨੂੰ ਕਿਸੇ ਵਿਆਹ ਦਾ ਚਾਅ ਹੁੰਦਾ ਨਾ, ਜਦੋਂ ਆਪਣੇ ਕਿਸੇ ਦਾ ਵਿਆਹ ਹੋਵੇ ਤੇ ਕਿੰਨਾ ਭੱਜ ਭੱਜ ਕੇ ਕੰਮ ਕਰੀਦਾ, ਭੱਜ ਨੱਠ ਕੇ। ਪਹਿਲਾਂ ਤਾਂ ਤੁਸੀਂ ਸ਼ਾਇਦ ਤੁਹਾਡੇ ਚੋਂ ਕਿਸੇ ਨੇ ਉਹ ਮੰਜੇ ਬਿਸਤਰੇ ਚੁੱਕੇ ਹੋਣ ਕਿ ਨਹੀਂ, ਸ਼ਾਹੀ ਫੜ ਕੇ ਤੇ ਲਿਖਦੇ, ਆਪ ਹੀ ਚਾਅ ਹੁੰਦਾ ਸੀ ਕਿਸੇ ਦੇ ਘਰ ਭੱਜੀ ਫਿਰ। ਉਸੇ ਤਰ੍ਹਾਂ ਹੀ ਇਸ ਫਿਲਮ ਦਾ ਚਾਅ ਸੀ, ਉਹੀ ਤਰ੍ਹਾਂ ਦਾ ਮਾਹੌਲ ਸੀ, ਉਹੀ ਫੁਲਕਾਰੀਆਂ, ਸੱਚ ਦੱਸੀ ਤਾਂ ਐਡੇ ਐਡੇ ਵੱਡੇ ਲੱਡੂ ਜਿਹੜੇ ਤੁਹਾਨੂੰ ਹੁਣ ਫਿਲਮ 'ਚ ਵੇਖਣ ਨੂੰ ਮਿਲਣਗੇ। ਔਰ ਕਿੰਨਾ ਕੁਝ ਜਿਹੜਾ ਸਾਨੂੰ ਆਪਣਾ ਆਪ ਹੀ ਮੈਨੂੰ ਯਾਦ ਆ ਗਿਆ ਕਿ ਸਾਡੇ ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ, ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ ਸਾਂਝੇ ਵੇਲੇ ਤੋਂ ਜਦੋਂ ਸਾਡਾ ਸਾਂਝਾ ਪੰਜਾਬ ਹੁੰਦਾ ਉਦੋਂ ਦੀਆਂ ਕਹਾਣੀਆਂ ਸੁਣਾਉਂਦੇ, ਇਹੋ ਜਿਹਾ ਪੰਜਾਬ ਹੁੰਦਾ ਸੀ, ਇਹੋ ਜਿਹਾ ਹੁੰਦਾ ਸੀ, ਇੰਨੀ ਰੌਣਕ, ਸਾਰੇ ਮਿਲ ਜੁਲ ਕੇ ਰਹਿੰਦੇ ਸੀ। ਉਹ ਤੁਸੀਂ ਮਾਹੌਲ ਜਦੋਂ ਵੇਖੋਗੇ ਨਾ ਕਿਸ ਤਰ੍ਹਾਂ ਅਮਿਤੋਜ ਜੀ ਨੇ ਚਿੱਤਰਿਆ ਉਹ ਮਾਹੌਲ, ਸਾਰੀਆਂ ਚੀਜ਼ਾਂ ਇਕੱਠੀਆਂ ਕੀਤੀਆਂ, ਸਾਰੇ ਮਤਲਬ ਹਰ ਰੰਗ ਜਿਹੜਾ ਨਾ ਸਾਡੇ ਪੰਜਾਬ 'ਚ ਹੁੰਦਾ ਸੀ। ਪੰਜਾਬ ਪਾਣੀ ਦੇ ਹੀ ਰੰਗ ਨਹੀਂ ਸੀ, ਕੁਦਰਤ ਦਾ ਜਿਹੜਾ ਸੋਮਾ ਸੀ ਸਾਡਾ ਪੰਜਾਬ, ਜਿਹਨੂੰ ਕਿ ਮਤਲਬ ਰਿਚਨੈਸ ਜਿਹੜੀ ਹੁੰਦੀ ਸੀ ਹਰ ਪੱਖੋਂ, ਉਹਦੀ ਸੂਰਮਗਤੀ, ਉਹਦੀ ਦੋਸਤੀ, ਉਹਦੇ ਪਿਆਰ, ਉਹਦੀਆਂ ਮੁਹੱਬਤਾਂ, ਉਹਦੀਆਂ ਹੀਰਾਂ, ਉਹ ਜੋ ਸਰੂ ਵਰਗੇ ਨੌਜਵਾਨ, ਇਹ 'ਚ ਸਾਰੀ ਜਿੰਨੀ ਕਾਸਟ ਤੁਹਾਨੂੰ ਮਿਲੇਗੀ ਜਿਹੜੀ ਉਹ ਲਗਭਗ ਇਸੇ ਤਰੀਕੇ ਨਾਲ ਕੇਂਦਰਿਤ ਕੀਤੀ ਗਈ ਹੈ ਕਿ ਤੁਹਾਨੂੰ ਉਹੋ ਜਿਹੇ ਦਿਖਣ। ਔਰ ਵੱਡੀ ਖਾਸ ਗੱਲ ਇਹ ਹੈ ਕਿ ਉਹ ਸਾਨੂੰ ਕਰਦਿਆਂ ਫਿਲਮ ਨਹੀਂ ਲੱਗੀ, ਸਾਨੂੰ ਲੱਗਾ ਕਿ ਅਸੀਂ ਆਪਣੇ ਘਰ 'ਚ ਹੀ ਵਿਚਰ ਰਹੇ ਹਾਂ। ਤੇ ਤੁਹਾਨੂੰ ਵੀ ਵੇਖ ਕੇ ਲੱਗੇਗਾ ਨਹੀਂ ਕਿ ਇਹ ਫਿਲਮ ਵੇਖ ਰਹੇ ਹੋ, ਤੁਹਾਨੂੰ ਲੱਗੇਗਾ ਕਿ ਤੁਸੀਂ ਵੀ ਉਸ ਪਿੰਡ ਦੇ ਵਾਸੀ ਹੋ ਜਦੋਂ ਤੁਸੀਂ ਉਹ ਫਿਲਮ ਵੇਖੋਗੇ।
ਬੱਬੂ ਜੀ।